ਸਤਿ ਸ਼੍ਰੀ ਅਕਾਲ। ਨਿਰੰਜਨ ਸਿੰਘ ਦੇ ਦੋ ਧੀਆਂ ਸਨ। ਦੋਨੋਂ ਹੀ ਉਹਦੇ ਸਾਹੀਂ ਜਿਉਂਦੀਆਂ ਸਨ। ਉਹਦੀ ਧਰਮ ਪਤਨੀ ਪ੍ਰੀਤਮ ਕੌਰ ਭਾਵੇਂ ਕਦੇ-ਕਦੇ ਘਰ ਪੁੱਤ ਨਾ ਹੋਣ ਕਾਰਨ ਝੋਰਾ ਕਰਦੀ, ਰੱਬ ਅੱਗੇ ਪੁੱਤ ਦੀ ਦਾਤ ਲਈ ਅਰਦਾਸਾਂ ਵੀ ਕਰਦੀ, ਪਰ ਨਿਰੰਜਨ ਸਿੰਘ ਆਪਣੀ ਪਤਨੀ ਦੀ ਚਿੰਤਾ ਨੂੰ ਹਾਸੇ ਵਿੱਚ ਟਾਲਦਿਆਂ ਕਹਿੰਦਾ, "ਪ੍ਰੀਤਮ ਕੁਰੇ, ਸਾਡੇ ਲਈ ਤਾਂ ਧੀਆਂ ਹੀ ਪੁੱਤਾਂ ਤੋਂ ਘੱਟ ਨਹੀਂ। ਤੂੰ ਵੇਖਦੀ ਨਹੀਂ ਪੁੱਤ ਵਾਲਿਆਂ ਦੇ ਹਾਲ? ਮਾਂ-ਬਾਪ ਦੇ ਗਲ ਗੂਠਾ ਦੇਣ ਤੱਕ ਜਾਂਦੇ ਨੇ। ਕਿਸੇ ਭਾਗਾਂ ਵਾਲਿਆਂ ਦਾ ਪੁੱਤ ਹੀ ਸੁਲੱਗ ਨਿਕਲਦਾ। ਰੋਜ਼ ਸੁਣਦੇ ਹਾਂ ਪੁੱਤਾਂ ਵਾਲਿਆਂ ਦੇ ਦੁੱਖ। ਹੁਣ ਤਾਂ ਸਰਵਣ ਪੁੱਤ ਸਰਵਣ ਪੁੱਤ ਦੀਆਂ ਵਹਿੰਗੀਆਂ ਵੀ ਉਦਾਸ ਨੇ। ਅੱਜ ਕੱਲ੍ਹ ਦੇ ਮੁੰਡੇ ਖੁੰਡੇ ਮਾਂ-ਬਾਪ ਦੇ ਪੈਰੀਂ ਹੱਥ ਨਹੀਂ ਲਾਉਂਦੇ, ਸਗੋਂ ਗਰਦਨਾਂ ਨੂੰ ਹੱਥ ਪਾਉਂਦੇ ਨੇ। ਬਿਰਧ ਆਸ਼ਰਮ ਔਲਾਦਾਂ ਦੀ ਬੇਰੁਖੀ, ਨਿਰਾਦਰ ਅਤੇ ਤੰਗ ਪਰੇਸ਼ਾਨ ਹੋਏ ਬਜ਼ੁਰਗਾਂ ਨੂੰ ਸੰਭਾਲਣ ਲਈ ਹੀ ਤਾਂ ਥਾਂ-ਥਾਂ ਖੁੱਲ੍ਹ ਰਹੇ ਨੇ।" ਨਹੀਂ ਜੀ, ਦਰਅਸਲ ਔਰਤ ਓਨੀ ਦੇਰ ਆਪਣੇ ਆਪ ਨੂੰ ਸੰਪੂਰਨ ਨਹੀਂ ਸਮਝਦੀ ਜਦੋਂ ਤੱਕ ਉਹਦੀ ਕੁੱਖੋਂ ਪੁੱਤਰ ਨਾ ਜੰਮੇ। ਧੀਆਂ ਤਾਂ ਬੇਗਾਨਾ ਧਨ ਨੇ। ਦਿਨਾਂ ਵਿੱਚ ਮੁਟਿਆਰਾਂ ਹੋ ਕੇ ਬੇਗਾਨੇ ਘਰ ਜਾ ਵਸਦੀਆਂ ਨੇ। ਐਵੇਂ ਤਾਂ ਨਹੀਂ ਧੀਆਂ ਨੂੰ ਬੇਗਾਨਾ ਧਨ ਕਿਹਾ ਜਾਂਦਾ। ਪ੍ਰੀਤਮ ਕੌਰ ਨੇ ਵਿਹੜੇ ਵਿੱਚ ਖੇਡਦੀਆਂ ਧੀਆਂ ਵੱਲ ਵੇਂਹਦਿਆਂ ਹਉਕਾ ਭਰ ਕੇ ਗੱਲਾਂ ਨੂੰ ਅਗਾਂਹ ਤੋਰਿਆ। ਨਾਲੇ ਜੀ, ਧੀਆਂ ਪਾਲਣੀਆਂ ਔਖੀਆਂ ਨਹੀਂ, ਸੰਭਾਲਣੀਆਂ ਔਖੀਆਂ ਨੇ। ਨਿਰੰਜਨ ਸਿੰਘ ਨੇ ਪ੍ਰੀਤਮ ਕੌਰ ਦੀ ਗੱਲ ਕੱਟਦਿਆਂ ਕਿਹਾ, "ਹੁਣ ਜ਼ਮਾਨਾ ਬਦਲ ਗਿਆ ਹੈ। ਮਾਪੇ ਮੁੰਡਿਆਂ ਦੀ ਥਾਂ ਧੀਆਂ ਦੀਆਂ ਵੀ ਲੋਹੜੀਆਂ ਮਨਾਉਂਦੇ ਨੇ। ਧੀਆਂ ਤਾਂ ਲਕਸ਼ਮੀ ਦਾ ਰੂਪ ਹੁੰਦੀਆਂ ਨੇ। ਧੀਆਂ ਮਾਪਿਆਂ ਦੀ ਜਿੰਨੀ ਸੇਵਾ ਕਰਦੀਆਂ ਨੇ, ਪੁੱਤ ਤਾਂ ਉਹਦੇ ਪਾ ਪਕਾਸ਼ ਵੀ ਨਹੀਂ। ਫਿਰ ਵੀ ਜੀ, ਧੀਆਂ ਵਾਲੇ ਘਰ ਤਾਂ ਹਰ ਵੇਲੇ ਡਰ ਦਾ ਪਰਛਾਵਾਂ ਰਹਿੰਦਾ। ਦਰਿੰਦਿਆਂ ਦੀਆਂ ਭੈੜੀਆਂ ਨਜ਼ਰਾਂ ਤੋਂ ਬਚ ਕੇ ਰੱਖਣਾ ਬੜਾ ਮੁਸ਼ਕਲ ਹੈ। ਭਾਵੇਂ ਹਾਲਾ ਨਿਆਣੀਆਂ ਨੇ, ਪਰ ਮੈਂ ਤਾਂ ਇਹਨਾਂ ਦਾ ਪੂਰਾ ਵਿਸਾਹ ਨਹੀਂ ਖਾਂਦੀ। ਇਹਨਾਂ ਨੂੰ ਇਕੱਲੀਆਂ ਘਰ ਛੱਡ ਕੇ ਕਿਤੇ ਜਾਣ ਨੂੰ ਵੀ ਰੂਹ ਨਹੀਂ ਕਰਦੀ। ਨਿਰੰਜਨ ਸਿੰਘ ਨੇ ਧੀਆਂ ਦਾ ਡਟ ਕੇ ਪੱਖ ਲੈਂਦਿਆਂ ਫਿਰ ਗੱਲਾਂ ਦੀ ਲੜੀ ਨੂੰ ਅਗਾਂਹ ਤੋਰਿਆ। ਬਾਹਰੋਂ ਕੰਮ ਤੋਂ ਥੱਕਿਆ ਹਾਰਿਆ ਜਦੋਂ ਮੈਂ ਘਰ ਪਰਤਦਾਂ ਤਾਂ ਸੱਚ ਮੰਨੀਂ, ਜਦੋਂ ਇਹ ਦੋਨੋਂ ਭੱਜ ਕੇ ਮੈਨੂੰ ਲਿਪਟ ਜਾਂਦੀਆਂ ਨੇ, ਮੇਰਾ ਸਾਰਾ ਥਕੇਵਾਂ ਲਹਿ ਜਾਂਦਾ। ਇਉਂ ਲੱਗਦਾ ਜਿਵੇਂ ਦੁਨੀਆ ਦੀ ਸਾਰੀ ਦੌਲਤ ਮੇਰੀ ਝੋਲੀ ਵਿੱਚ ਪੈ ਗਈ ਹੋਵੇ। ਹਾਲਾ ਇਹਨਾਂ ਦੀ ਉਮਰ ਹੈ ਹੀ ਕੀ? ਛੋਟੀ ਰੇਸ਼ਮਾ ਛੇ ਸਾਲ ਦੀ ਤੇ ਪ੍ਰੀਤਮਾ ਅੱਠ ਸਾਲ ਦੀ ਹੈ। ਦੋਨੋਂ ਧੀਆਂ ਬੜੀਆਂ ਸੁਲੱਗ ਨੇ। ਕੱਲ੍ਹ ਮੈਂ ਸਕੂਲ ਗਿਆ ਸੀ, ਮਾਸਟਰ ਜੀ ਦੋਨਾਂ ਦੀ ਤਾਰੀਫ਼ਾਂ ਕਰਦੇ ਨਹੀਂ ਸਨ ਥੱਕਦੇ। ਸੱਚੀਂ ਬੜਾ ਮਨ ਖੁਸ਼ ਹੋਇਆ ਸੀ। ਫਿਰ ਵੀ ਜੀ, ਜੇ ਰੱਬ ਧੀਆਂ ਦੀ ਪਿੱਠ ਢੱਕਣ ਲਈ ਪੁੱਤ ਦੇ ਦੇਵੇ। ਮਾਂ ਵਾਰ-ਵਾਰ ਪੁੱਤ ਦੀ ਪ੍ਰਾਪਤੀ ਲਈ ਤਰਲਾ ਲੈ ਰਹੀ ਸੀ। ਲੈ ਫਿਰ ਸੁਣ। ਜਦੋਂ ਆਪਣੇ ਦੂਜੀ ਕੁੜੀ ਹੋਈ ਸੀ ਨਾ, ਮੈਂ ਮਾਯੂਸ ਜਿਹਾ ਹਸਪਤਾਲ ਦੇ ਬਾਹਰ ਖੜ੍ਹਾ ਸੀ। ਤੇਰੇ ਉਦਾਸ ਚਿਹਰੇ ਦਾ ਅਸਰ ਮੇਰੇ ਤੇ ਵੀ ਹੋ ਗਿਆ ਸੀ।
ਮੈਨੂੰ ਨਿਢਾਲ ਜਿਹਾ ਵੇਖ ਕੇ ਪਰਲੇ ਵਿਹੜੇ ਦਾ ਉਜਾਗਰ ਮੇਰੇ ਕੋਲ ਆ ਗਿਆ। ਮੇਰੀ ਉਦਾਸੀ ਦਾ ਸਬੱਬ ਪੁੱਛਣ 'ਤੇ ਉਹਨੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ, "ਮੇਰਾ ਪਾਲਿਆ-ਪਲੋਸਿਆ ਸੋਲ੍ਹਾਂ ਸਾਲ ਦਾ ਮੁੰਡਾ ਮੈਂ ਤੇਰੀ ਝੋਲੀ ਪਾਉਣ ਨੂੰ ਤਿਆਰ ਹਾਂ, ਨਾਲੇ ਪੰਜਾਹ ਹਜ਼ਾਰ ਰੁਪਇਆ ਵੀ ਦੇ ਦੂੰ। ਸਾਲੇ ਨੇ ਸਾਡੀ ਤਾਂ ਜੂਨ ਔਖੀ ਕਰ ਰੱਖੀ ਐ, ਨਿੱਤ ਕੋਈ ਨਾ ਕੋਈ ਉੱਧਮੂਲ ਖੜ੍ਹਾ ਰੱਖਦਾ, ਰੋਜ਼ ਦੋ ਤਿੰਨ ਉਲਾਂਭੇ ਆ ਜਾਂਦੇ ਨੇ। ਮੇਰੀ ਅਤੇ ਤੇਰੀ ਭਰਜਾਈ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦਾ। ਹੁਣ ਤੋਂ ਹੀ ਨਸ਼ਿਆਂ ਵੱਲ ਨੂੰ ਵੱਲ ਵੀ ਮੂੰਹ ਮਾਰਨ ਲੱਗ ਗਿਆ। ਪੋਟਾ-ਪੋਟਾ ਦੁਖੀ ਐ ਅਸੀਂ ਤਾਂ। ਅਜਿਹੀ ਔਲਾਦ ਨਾਲੋਂ ਤਾਂ ਊਈਂ ਚੰਗਾ, ਇਹੋ ਜਿਹੀ ਔਲਾਦ ਕੀ ਰਗੜ ਕੇ ਫੋੜੇ 'ਤੇ ਲਾਉਣੀ ਐ।" ਇਹ ਕਹਿੰਦਿਆਂ ਉਹ ਪਰਨੇ ਦੇ ਨਾਲ ਆਪਣੇ ਹੰਝੂ ਪੂੰਝਣ ਲੱਗ ਪਿਆ। ਮੇਰੇ ਦੋਨੋਂ ਹੱਥ ਦਿਲਾਸੇ ਲਈ ਉਹਦੇ ਮੋਢੇ 'ਤੇ ਚਲੇ ਗਏ। ਫਿਰ ਨਿਰੰਜਨ ਸਿੰਘ ਨੇ ਗਲਾ ਸਾਫ਼ ਕਰਦਿਆਂ ਗੱਲ ਨੂੰ ਅਗਾਂਹ ਤੋਰਿਆ, "ਅੱਜ-ਕੱਲ੍ਹ ਇਕੱਲੇ-ਇਕੱਲੇ ਪੁੱਤ ਨੇ, ਚਾਰ ਖੁੱਡਾਂ ਵੇਚ ਕੇ ਉਹਨਾਂ ਨੇ ਵਿਦੇਸ਼ਾਂ ਨੂੰ ਜਾਣ ਦਾ ਰਾਹ ਫੜਿਆ ਹੋਇਆ। ਪਿੱਛੇ ਰਹਿ ਜਾਂਦੇ ਨੇ ਇਕੱਲੇ ਮਾਂ-ਬਾਪ। ਕਈ ਵਾਰੀ ਤਾਂ ਉਹ ਮਾਂ-ਬਾਪ ਦੇ ਗੁਜ਼ਰ ਜਾਣ 'ਤੇ ਮੋਢਾ ਦੇਣ ਲਈ ਵੀ ਨਹੀਂ ਆਉਂਦੇ। ਕਹਿ ਦਿੰਦੇ ਨੇ ਜੌਬ ਤੋਂ ਛੁੱਟੀ ਨਹੀਂ ਮਿਲਦੀ। ਫਿਰ ਕਿਸੇ ਰਿਸ਼ਤੇਦਾਰ ਨੂੰ ਸੁਨੇਹਾ ਦੇ ਦਿੰਦੇ ਨੇ, ਭੋਗ ਪਾ ਦਿਓ, ਖਰਚਾ ਮੈਂ ਭੇਜ ਦਿਆਂਗਾ।" ਇਹ ਕਹਿੰਦਿਆਂ ਨਿਰੰਜਨ ਸਿੰਘ ਉਦਾਸ ਹੋ ਗਿਆ। ਉਦਾਸੀ ਦਾ ਬੁੱਲਾ ਉਹਦੀ ਪਤਨੀ ਵੱਲ ਵੀ ਚਲਾ ਗਿਆ। ਦੋਨੋਂ ਧੀਆਂ ਹਾਲੋਂ ਸਕੂਲੋਂ ਨਹੀਂ ਸਨ ਪਰਤੀਆਂ। ਉਸ ਉਸ ਨੇ ਮਿੱਥ ਲਿਆ ਸੀ ਕਿ ਆਪਣੀ ਪਤਨੀ ਦੇ ਮਨ ਅੰਦਰ ਪੁੱਤਰ ਪ੍ਰਾਪਤੀ ਦੇ ਝੋਰੇ ਨੂੰ ਉਹ ਅੱਜ ਦੂਰ ਕਰਕੇ ਹੀ ਰਹੇਗਾ। ਉਸ ਨੇ ਗੰਭੀਰ ਹੋ ਕੇ ਪਤਨੀ ਵੱਲ ਵੇਖਦਿਆਂ ਕਿਹਾ, "ਹਾਲਾਂ ਕੁਝ ਦਿਨ ਪਹਿਲਾਂ ਹੀ ਇਕਲੌਤਾ ਪੁੱਤ ਆਪਣੀ ਮਾਂ ਦੀਆਂ ਹੱਡੀਆਂ ਪਸਲੀਆਂ ਤੋੜ ਕੇ ਉਸ ਨੂੰ ਗਠੜੀ ਵਿੱਚ ਬੰਨ੍ਹ ਕੇ ਨਹਿਰ ਵਿੱਚ ਸੁੱਟਣ ਜਾ ਰਿਹਾ ਸੀ। ਪੰਚਾਇਤ ਮੈਂਬਰਾਂ ਨੂੰ ਪਤਾ ਲੱਗ ਗਿਆ। ਉਸ ਨੇ ਥਾਣੇ ਇਤਲਾਹ ਦਿੱਤੀ। ਉਹ ਪੁਲਿਸ ਨੇ ਉਸ ਨੂੰ ਮੌਕੇ 'ਤੇ ਗ੍ਰਿਫਤਾਰ ਕਰ ਲਿਆ। ਬਜ਼ੁਰਗ ਮਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਦਿਆਂ ਕਰਵਾਇਆ ਹੈ। ਉਹ ਜ਼ਿੰਦਗੀ ਮੌਤ ਦੀ ਜੰਗ ਲੜ ਰਹੀ ਹੈ। ਡੁੱਬ ਜਾਣੇ ਨੇ ਜਨਮਦਾਤੀ ਨਾਲ ਅਜਿਹਾ ਜ਼ੁਲਮ ਕਿਉਂ ਕੀਤਾ? ਇਸ ਲਈ ਕਿ ਉਹ ਉਸ ਨੂੰ ਨਸ਼ੇ ਕਰਨ ਤੋਂ ਵਰਜਦੀ ਸੀ ਅਤੇ ਪੁੱਤ ਰੋਜ਼ ਦੀ ਟੋਕਾ-ਟਾਕੀ ਤੋਂ ਤੰਗ ਆ ਗਿਆ ਸੀ। ਵਾਹਿਗੁਰੂ ਵਾਹਿਗੁਰੂ ਕਹਿੰਦਿਆਂ ਪ੍ਰੀਤਮ ਕੌਰ ਨੇ ਉਸ ਉੱਪਰ ਵੱਲ ਹੱਥ ਜੋੜ ਦਿੱਤੇ। ਹੁਣ ਤਾਂ ਜ਼ਮਾਨੇ ਨੂੰ ਊਈਂ ਅੱਗ ਲੱਗੀ ਪਈ ਐ। ਬਾਪ ਦਵਾਈ ਲਈ ਡੁਚਕੀਦਾ, ਪੁੱਤ ਨੂੰ ਤਰਲੇ ਨਾਲ ਦਵਾਈ ਲਿਆਉਣ ਲਈ ਕਹਿੰਦਾ, ਪਰ ਭਲਾ ਉਹਦੇ ਕੋਲ ਵਿਹਲ ਕਿੱਥੇ? ਹਾਂ, ਪਿੱਛੋਂ ਬੁੜ੍ਹੇ ਦੇ ਭੋਗ 'ਤੇ ਆਪਣੀ ਬੱਲੇ-ਬੱਲੇ ਕਰਵਾਉਣ ਲਈ ਹਜ਼ਾਰਾਂ ਰੁਪਏ ਖਰਚ ਕਰ ਦੇਵੇਗਾ। ਸ਼ਰਧਾਂਜਲੀਆਂ ਸਮੇਂ ਬੁਲਾਰੇ ਗੁਰਜ ਗੁਜ਼ਰ ਗੁਜ਼ਰਨ ਵਾਲੇ ਬਜ਼ੁਰਗ ਦਾ ਮਾੜਾ-ਮੋਟਾ ਅਫ਼ਸੋਸ ਕਰਕੇ ਪੁੱਤ ਦਾ ਗੁਣਗਾਨ ਕਰਦਿਆਂ ਉਸ ਨੂੰ ਸਰਬਣ ਪੁੱਤ ਕਹਿਣ ਵਿੱਚ ਕੋਈ ਕਸਰ ਨਹੀਂ ਛੱਡਦੇ। ਕੁਝ ਪਲਾਂ ਦੀ ਖਾਮੋਸ਼ੀ ਤੋਂ ਬਾਅਦ ਨਿਰੰਜਨ ਸਿੰਘ ਨੇ ਪਤਨੀ ਨੂੰ ਮੁਖਾਤਿਬ ਹੁੰਦਿਆਂ ਰਾਮ ਕਹਾਣੀ ਨੂੰ ਅਗਾਂਹ ਤੋਰਦਿਆਂ ਕਿਹਾ, ਰਾਏਮੰਡ ਕੱਪੜੇ ਦਾ ਵੱਡਾ ਵਪਾਰੀ, ਜਿਸ ਨੇ ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਆਪਣਾ ਹਵਾਈ ਜਹਾਜ਼ ਰੱਖਿਆ ਹੋਇਆ ਸੀ, ਇਸ ਵੇਲੇ ਕਿਰਾਏ ਦੇ ਮਕਾਨ ਵਿੱਚ ਰਹਿ ਰਿਹਾ ਹੈ। ਉਸ ਦੇ ਪੁੱਤ ਨੇ ਸਾਰੀ ਜਾਇਦਾਦ 'ਤੇ ਕਬਜ਼ਾ ਕਰਕੇ ਬਾਪ ਨੂੰ ਘਰੋਂ ਕੱਢ ਦਿੱਤਾ। ਇਸ ਤਰ੍ਹਾਂ ਹੀ ਹਾਈ ਕੋਰਟ ਦੇ ਰਿਟਾਇਰਡ ਚੀਫ਼ ਜਸਟਿਸ ਨੇ ਆਪਣੇ ਇਕਲੌਤੇ ਪੁੱਤ ਦੀਆਂ ਕਮੀਨੀਆਂ ਹਰਕਤਾਂ ਤੋਂ ਦੁਖੀ ਹੋ ਕੇ ਹਾਈ ਕੋਰਟ ਵਿੱਚ ਆਪਣੀ ਅਤੇ ਪਤਨੀ ਦੀ ਰੱਖਿਆ ਲਈ ਅਪੀਲ ਕੀਤੀ ਹੈ। ਇਹੋ ਜਿਹੇ ਵਿਅਕਤੀ ਦਾ ਤਾਂ ਦੁਹਾਈ ਪਾ ਕੇ ਕਹਿੰਦੇ ਨੇ ਕਿ ਅਸੀਂ ਅਜਿਹੀ ਔਲਾਦ ਨਾਲੋਂ ਔਤ ਹੀ ਚੰਗੇ ਸੀ। ਹੁਣ ਪ੍ਰੀਤਮ ਕੌਰ ਚੁੱਪ ਕਰ ਗਈ। ਉਸ ਨੇ ਇਹ ਦ੍ਰਿੜ ਦ੍ਰਿੜ ਸੰਕਲਪ ਕਰ ਲਿਆ ਸੀ ਕਿ ਉਹ ਮੁੜ ਕੇ ਪੁੱਤਰ ਪ੍ਰਾਪਤੀ ਵਾਲਾ ਜ਼ਿਕਰ ਨਹੀਂ ਕਰੇਗੀ। ਦੋਨੋਂ ਲੜਕੀਆਂ ਪੜ੍ਹਾਈ, ਖੇਡ ਖੇਡਾਂ ਅਤੇ ਸੱਭਿਆਚਾਰਕ ਗਤੀਵਿਧੀਆਂ ਵਿੱਚ ਵੀ ਮੋਹਰੀ ਭੂਮਿਕਾ ਨਿਭਾਉਂਦੀਆਂ ਸਨ। ਪੌੜੀ ਦਰ ਪੌੜੀ ਚੜ੍ਹਦਿਆਂ ਉਹਨਾਂ ਦੋਨਾਂ ਨੇ ਅਲੱਗ ਅੱਗੜ-ਪਿੱਛੜ ਸਕੂਲ ਦੀ ਪੜ੍ਹਾਈ ਪੂਰੀ ਕਰ ਲਈ ਸੀ। ਧੀਆਂ ਦੀ ਇੱਛਾ ਅਨੁਸਾਰ ਉਹਨਾਂ ਨੂੰ ਉਚੇਰੀ ਪੜ੍ਹਾਈ ਲਈ ਕਾਲਜ ਦਾਖ਼ਲ ਕਰਵਾ ਦਿੱਤਾ ਗਿਆ। ਪੜ੍ਹਾਈ ਵਿੱਚ ਹੁਸ਼ਿਆਰ ਹੋਣ ਕਾਰਨ ਦੋਨੋਂ ਭੈਣਾਂ ਬੀ ਐੱਡ ਕਰਨ ਉਪਰੰਤ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਅਧਿਆਪਕਾ ਲੱਗ ਗਈਆਂ। ਘਰ ਦੀਆਂ ਜ਼ਿੰਮੇਵਾਰੀਆਂ, ਮਾਪਿਆਂ ਦੀ ਸੰਭਾਲ ਅਤੇ ਪਿਤਾ ਦੀ ਇੱਜ਼ਤ ਨੂੰ ਬਚਾਈ ਰੱਖਣ ਵਿੱਚ ਵੀ ਉਹ ਕੋਈ ਕਸਰ ਨਹੀਂ ਸੀ ਛੱਡਦੀਆਂ। ਹੁਣ ਤਾਂ ਮਾਂ ਵੀ ਕਹਿਣ ਲੱਗ ਪਈ ਸੀ ਕਿ ਸਾਡੀਆਂ ਧੀਆਂ ਤਾਂ ਪੁੱਤਾਂ ਨਾਲੋਂ ਵੀ ਦੋ ਕਦਮ ਅੱਗੇ ਨੇ। ਯੋਗ ਸਮਾਂ ਆਉਣ 'ਤੇ ਦੋਨਾਂ ਧੀਆਂ ਦੇ ਚੰਗੇ ਵਰ ਲੱਭ ਕੇ ਵਿਆਹ ਕਰ ਦਿੱਤੇ। ਡੋਲੀ ਚੜ੍ਹਨ ਵੇਲੇ ਭੁੱਬੀ ਰੋਂਦੀਆਂ ਧੀਆਂ ਦੇ ਮਾਂ-ਬਾਪ ਨੇ ਗਲ ਲੱਗਦਿਆਂ ਗੱਚ ਭਰ ਭਰ ਕੇ ਕਿਹਾ, ਕਦੇ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਨਾ ਕਰਨਾ। ਤੁਹਾਡੇ ਲੱਗਿਆ ਕੰਡਾ ਵੀ ਸਾਨੂੰ ਪੀੜ ਦੇਵੇਗਾ। ਤੁਹਾਡੀ ਦਿੱਤੀ ਸਿੱਖਿਆ 'ਤੇ ਪੂਰੀ ਤਰ੍ਹਾਂ ਅਮਲ ਕਰਨਾ ਸਾਡਾ ਫਰਜ਼ ਹੈ। ਜਦੋਂ ਵੀ ਲੋੜ ਪਈ ਤੁਹਾਡੇ ਅੱਧੇ ਬੋਲ 'ਤੇ ਭੱਜੀਆਂ ਆਵਾਂਗੀਆਂ। ਦੋਨੋਂ ਭੈਣਾਂ ਆਪਣੇ ਆਪਣੇ ਸਹੁਰੇ ਘਰ ਰੰਗੀ ਵਸਦੀਆਂ ਹਨ। ਇੱਕ ਦਿਨ ਦੋਨਾਂ ਧੀਆਂ ਨੂੰ ਉਹਨਾਂ ਦੀ ਮਾਂ ਦਾ ਸੁਨੇਹਾ ਮਿਲਿਆ, ਤੁਹਾਡਾ ਡੈਡੀ ਖਾਸਾ ਢਿੱਲਾ ਹੈ, ਖਾਧਾ ਪੀਤਾ ਹਜ਼ਮ ਵੀ ਨਹੀਂ ਹੁੰਦਾ, ਚੱਜ ਨਾਲ ਰੋਟੀ ਵੀ ਨਹੀਂ ਖਾਂਦੇ। ਦੋਨੋਂ ਧੀਆਂ ਸੁਣ ਕੇ ਭੱਜੀਆਂ ਆਈਆਂ, ਡਾਕਟਰਾਂ ਤੋਂ ਚੈੱਕਅਪ ਕਰਵਾਇਆ, ਦੱਸੇ ਟੈਸਟ ਕਰਵਾਏ। ਉਦੋਂ ਉਹ ਅੰਤਾਂ ਦੀ ਮਾਯੂਸ ਹੋ ਗਈਆਂ ਜਦੋਂ ਡਾਕਟਰਾਂ ਨੇ ਦੱਸਿਆ ਕਿ ਉਹਦੀਆਂ ਦੋਨੋਂ ਕਿਡਨੀਆਂ ਖਰਾਬ ਹੋ ਗਈਆਂ ਨੇ, ਇੱਕ ਕਿਡਨੀ ਬਦਲਣ ਲਈ ਕਿਸੇ ਹੋਰ ਦੀ ਕਿਡਨੀ ਲਾਉਣੀ ਪਵੇਗੀ। ਭਾਰੀ ਖਰਚ ਸੰਬੰਧੀ ਵੀ ਦੱਸ ਦਿੱਤਾ। ਦੋਨੋਂ ਭੈਣਾਂ ਆਪਣੇ ਬਾਬਲ ਦੀ ਜ਼ਿੰਦਗੀ ਦੇ ਖਤਰੇ ਨੂੰ ਭਾਂਪਦਿਆਂ ਇੱਕ ਵਾਰ ਤਾਂ ਸੁੰਨ ਹੋ ਗਈਆਂ। ਅੱਥਰੂਆਂ ਭਿੱਜੀ ਆਵਾਜ਼ ਵਿੱਚ ਧੀਆਂ ਨੇ ਆਪਣੇ ਪਤੀਆਂ ਅਤੇ ਸਹੁਰੇ ਪਰਿਵਾਰ ਨੂੰ ਦੱਸਿਆ। ਦੋਹਾਂ ਦੇ ਪਤੀ ਵੀ ਹਸਪਤਾਲ ਪੁੱਜ ਗਏ। ਦੋਹਾਂ ਨੇ ਆਪਣੇ ਆਪਣੇ ਪਤੀਆਂ ਨੂੰ ਖੂਨ ਦੇ ਅੱਥਰੂ ਕੇਰਦਿਆਂ ਕਿਹਾ, ਸਾਡਾ ਬਾਬਲ ਸਾਡਾ ਜੀਵਨ ਹੈ। ਸਾਡੇ ਲਈ ਆਪਣੀ ਜ਼ਿੰਦਗੀ ਵਾਰ ਕੇ ਵੀ ਇਹਨਾਂ ਨੂੰ ਬਚਾਉਣਾ ਸ਼ੁਭ ਕਰਮ ਹੋਵੇਗਾ। ਅਸੀਂ ਇਹਨਾਂ ਬਿਨਾਂ। ਦੋਹਾਂ ਦੇ ਪਤੀਆਂ ਨੇ ਉਹਨਾਂ ਨੂੰ ਹੌਸਲਾ ਦਿੰਦਿਆਂ ਕਿਹਾ, ਇਹ ਦੁੱਖ ਦੀ ਘੜੀ ਵਿੱਚ ਅਸੀਂ ਤੁਹਾਡੇ ਨਾਲ ਚਟਾਨ ਵਾਂਗ ਖੜ੍ਹੇ ਹਾਂ। ਫਿਰ ਧੀਆਂ ਨੇ ਤੁਰੰਤ ਫੈਸਲਾ ਲੈਂਦਿਆਂ ਕਿਹਾ, ਸਾਡੇ ਵਿੱਚੋਂ ਇੱਕ ਆਪਣੀ ਕਿਡਨੀ ਦਾਨ ਕਰੇਗੀ।
ਕਰੇਗੀ ਅਤੇ ਦੂਜੀ ਇਲਾਜ ਦਾ ਸਾਰਾ ਖਰਚਾ ਆਪਣੇ ਸਿਰ ਲਵੇਗੀ। ਵੱਡੀ ਧੀ ਨੇ ਆਪਣੀ ਛੋਟੀ ਭੈਣ ਦਾ ਹੱਥ ਘੁੱਟ ਕੇ ਫੜਦਿਆਂ ਕਿਹਾ, ਮੈਂ ਤੈਥੋਂ ਵੱਡੀ ਹਾਂ, ਬਾਬਲ ਨੂੰ ਕਿਡਨੀ ਦਾਨ ਦੇਣਾ ਮੇਰਾ ਫਰਜ਼ ਹੈ। ਇਸ ਫੈਸਲੇ ਉੱਪਰ ਸਹੁਰੇ ਪਰਿਵਾਰ ਅਤੇ ਪਤੀ ਦੀ ਮੋਹਰ ਲੱਗ ਗਈ। ਮਾਂ ਨੂੰ ਪਤਾ ਲੱਗਣ ਤੇ ਉਸਨੇ ਡਾਢੇ ਡਾਹੇ ਹੀ ਮੋਹ ਨਾਲ ਆਪਣੀਆਂ ਧੀਆਂ ਵੱਲ ਵੇਖਿਆ। ਇਲਾਜ ਸ਼ੁਰੂ ਹੋ ਗਿਆ। ਦੋਹਾਂ ਨੇ ਲੋੜੀਂਦੇ ਸਾਰੇ ਟੈਸਟ ਕੀਤੇ ਗਏ। ਸਾਰੇ ਟੈਸਟਾਂ ਤੋਂ ਬਾਅਦ ਲੜਕੀ ਕਿਡਨੀ ਦੇਣ ਦੇ ਯੋਗ ਪਾਈ ਗਈ। ਨਿਸ਼ਚਿਤ ਦਿਨ ਆਪਰੇਸ਼ਨ ਹੋਇਆ। ਆਪਰੇਸ਼ਨ ਥੀਏਟਰ ਤੋਂ ਬਾਹਰ ਮਾਂ, ਧੀ, ਜਵਾਈ ਅਤੇ ਹੋਰ ਰਿਸ਼ਤੇਦਾਰ ਕਾਲਜੇ ਤੇ ਹੱਥ ਧਰ ਕੇ ਆਪਰੇਸ਼ਨ ਕਾਮਯਾਬ ਹੋਣ ਦੀ ਦੁਆ ਕਰ ਰਹੇ ਸਨ। ਕਈ ਘੰਟਿਆਂ ਦੇ ਆਪਰੇਸ਼ਨ ਤੋਂ ਬਾਅਦ ਡਾਕਟਰ ਵੱਲੋਂ ਆਪਰੇਸ਼ਨ ਕਾਮਯਾਬ ਦਾ ਸੁਨੇਹਾ ਮਿਲਣ ਤੇ ਸਾਰਿਆਂ ਦੇ ਚਿਹਰੇ ਉੱਤੇ ਮੁਸਕਰਾਹਟ ਅਠਖੇਲੀਆਂ ਕਰ ਰਹੀ ਸੀ। ਤਿੰਨ ਕੁ ਮਹੀਨੇ ਉਹ ਹਸਪਤਾਲ ਵਿੱਚ ਰਹੇ। ਫਿਰ ਇੱਕ ਦਿਨ ਮਾਂ ਨੇ ਘਰ ਦੇ ਮੈਂਬਰਾਂ ਕੋਲ ਪ੍ਰਗਟਾਵਾ ਕੀਤਾ ਕਿ ਨਾਲ ਵਾਲੇ ਕਮਰੇ ਵਿੱਚ ਚੰਗੇ ਖਾਂਦੇ ਪੀਂਦੇ ਘਰ ਦਾ ਸੱਠ ਕੁ ਵਰ੍ਹਿਆਂ ਦਾ ਵਿਅਕਤੀ ਦੋਨੋਂ ਕਿਡਨੀਆਂ ਖਰਾਬ ਹੋਣ ਕਾਰਨ ਦਾ ਦਾਖਲ ਹੈ। ਦੋ ਪੁੱਤਾਂ ਦਾ ਬਾਪ ਹੈ ਉਹ। ਉਹਨਾਂ ਵਿੱਚੋਂ ਇੱਕ ਵਿਆਹਿਆ ਹੋਇਆ ਹੈ। ਡਾਕਟਰ ਨੇ ਦੋਹਾਂ ਨੂੰ ਪੁੱਤਾਂ ਨੂੰ ਆਪਣੇ ਬਾਪ ਲਈ ਕਿਡਨੀ ਦਾ ਪ੍ਰਬੰਧ ਕਰਨ ਲਈ ਕਿਹਾ। ਦੋਨੋਂ ਭਰਾ ਆਪਸ ਵਿੱਚ ਇਸ ਸੰਬੰਧੀ ਸਲਾਹ ਮਸ਼ਵਰਾ ਕਰਨ ਲੱਗੇ ਹਨ ਤਾਂ ਵੱਡੇ ਦੀ ਘਰਵਾਲੀ ਨੇ ਕੁਰਖਤ ਜਿਹੀ ਭਾਸ਼ਾ ਵਿੱਚ ਆਪਣੇ ਦਿਓਰ ਨੂੰ ਕਿਹਾ, ਮੇਰਾ ਘਰ ਵਾਲਾ ਤਾਂ ਕਿਡਨੀ ਕਢਵਾਉਂਦਾ ਨਹੀਂ, ਜੇ ਆਪਰੇਸ਼ਨ ਸਮੇਂ ਉਹਨੂੰ ਕੁਝ ਹੋ ਗਿਆ ਤਾਂ ਮੈਂ ਸਾਰੀ ਉਮਰ ਰੰਡੇਪਾ ਕਿਵੇਂ ਕੱਟੂੰ? ਛੋਟਿਆ, ਤੂੰ ਹਾਲੇ ਕੁਆਰਾ ਹੈ, ਇਹ ਕੰਮ ਤੂੰ ਕਰ। ਅੱਗਿਓਂ ਛੋਟਾ ਵਿਫ ਵਿਫਰ ਹੋ ਕੇ ਬੋਲਿਆ, ਸਾਰਾ ਪੈਸਾ ਟਕਾ ਤਾਂ ਤੁਸੀਂ ਸਾਂਭਦੇ ਰਹੇ ਹੋ, ਹੁਣ ਲੋੜ ਵੇਲੇ ਮੌਕ ਮੋਕ ਮਾਰਨ ਲੱਗ ਗਏ। ਜੇ ਕਿਡਨੀ ਦੇਣ ਨਾਲ ਵੱਡੇ ਨੂੰ ਕੁਝ ਹੋ ਸਕਦਾ ਹੈ ਤਾਂ ਮੈਨੂੰ ਕਿਉਂ ਨਹੀਂ? ਜੇ ਆਪਰੇਸ਼ਨ ਠੀਕ ਵੀ ਹੋ ਗਿਆ, ਫਿਰ ਵੀ ਇੱਕ ਕਿਡਨੀ ਕਰਕੇ ਮੈਨੂੰ ਤਾਂ ਸਾਕ ਵੀ ਨਹੀਂ ਹੋਣਾ। ਮੇਰਾ ਕੋਰਾ ਜਵਾਬ ਹੈ। ਇੰਜ ਦੋਨਾਂ ਨੇ ਹੀ ਕਿਡਨੀ ਦੇਣ ਤੋਂ ਜਵਾਬ ਦੇ ਦਿੱਤਾ ਅਤੇ ਉਹਨਾਂ ਦਾ ਬਾਪ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਜਿਸ ਦਿਨ ਧੀਆਂ ਦੇ ਬਾਬਲ ਨੂੰ ਪੂਰੀ ਤਰ੍ਹਾਂ ਤੰਦਰੁਸਤ ਹੋਣ ਤੋਂ ਬਾਅਦ ਹਸਪਤਾਲ ਵਿੱਚੋਂ ਛੁੱਟੀ ਮਿਲੀ, ਉਸੇ ਦਿਨ ਦੋਹਾਂ ਪੁੱਤਰਾਂ ਦਾ ਬਾਪ ਬਾਪ ਪੁੱਤਾਂ ਦੀ ਖੁਦਗਰਜ਼ੀ, ਅਕਿਰਤਘਣਤਾ ਅਤੇ ਪਾਣੀਓਂ ਪਤਲੇ ਰਿਸ਼ਤੇ ਦੀ ਮਾਰ ਦਾ ਸ਼ਿਕਾਰ ਹੋ ਕੇ ਦਮ ਤੋੜ ਗਿਆ। ਹਸਪਤਾਲ ਦੇ ਇੱਕ ਗੇਟ ਰਾਹੀਂ ਧੀਆਂ ਆਪਣੇ ਤੰਦਰੁਸਤ ਹੋਏ ਬਾਬਲ ਨੂੰ ਜ਼ਿੰਦਗੀ ਜ਼ਿੰਦਾਬਾਦ ਕਹਿੰਦਿਆਂ ਘਰ ਲੈ ਕੇ ਜਾ ਰਹੀਆਂ ਸਨ। ਸੁਹਾਗਣ ਮਾਂ ਡਾਢੇ ਹੀ ਮੋਹ ਨਾਲ ਆਪਣੀਆਂ ਪੁੱਤਾਂ ਨਾਲੋਂ ਪਿਆਰੀਆਂ ਧੀਆਂ ਵੱਲ ਵੇਖ ਰਹੀ ਸੀ। ਦੂਜੇ ਗੇਟ ਰਾਹੀਂ ਦੋ ਪੁੱਤਾਂ ਦੇ ਬਾਪ ਦੀ ਅਰਥੀ ਦੇ ਨਾਲ ਰਿਸ਼ਤਿਆਂ ਦਾ ਜਨਾਜ਼ਾ ਵੀ ਨਿਕਲ ਰਿਹਾ ਜਨਾਜ਼ਾ ਵੀ ਨਿਕਲ ਰਿਹਾ ਸੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।